ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕੋਈ ਵੀ ਨੱਚਣੋਂ ਨਹੀਂ ਰਹਿੰਦਾ, ਫਿਰ ਚਾਹੇ ਉਹ ਬੱਚਾ ਜਾਂ ਬਜ਼ੁਰਗ ਹੀ ਕਿਉਂ ਨਾ ਹੋਵੇ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਚਿੱਟੀ ਦਾੜ੍ਹੀ ਵਾਲਾ ਬਾਬਾ ਸਟੇਜ ਦੇ ਉੱਪਰ ਇੱਕ ਆਰਕੈਸਟਰਾ ਕੁੜੀ ਦੇ ਨਾਲ ਕਿਵੇਂ ਨੱਚ ਰਿਹਾ ਏ। ਸੋ ਖੁਸ਼ੀ ਦੇ ਵਿੱਚ ਨੱਚ ਤਾਂ ਕੋਈ ਵੀ ਸਕਦਾ ਹੈ, ਪਰ ਇਸ ਬਾਬੇ ਦੇ ਨੱਚਣ ਦੇ ਤਰੀਕੇ ਨੂੰ ਲੈ ਕੇ ਲੋਕਾਂ ਵੱਲੋਂ ਇਸ ਬਾਬੇ ਬਾਰੇ ਬਹੁਤ ਕੁਝ ਕਿਹਾ ਜਾ ਰਿਹਾ ਏ। ਕੋਈ ਕਹਿ ਰਿਹਾ ਹੈ ਕਿ ਇਹ ਤੁਰਦਾ ਫਿਰਦਾ ਜਮਰਾਜ ਏ ਅਤੇ ਕੋਈ ਕਹਿ ਰਿਹਾ ਹੈ ਕਿ ਕੁਝ ਤਾਂ ਸ਼ਰਮ ਕਰ ਲਾ ਬੇਸ਼ਰਮਾ, ਆਪਣੀ ਉਮਰ ਦੇਖ। ਕੋਈ ਕਹਿ ਰਿਹਾ ਹੈ ਕਿ ਕੁਝ ਸਿੱਖੋ ਇਸ ਤੋਂ, ਇਹ ਬਜ਼ੁਰਗ ਕਿੰਨੇ ਚੰਗੇ ਸੰਸਕਾਰ ਸਿਖਾ ਰਿਹਾ ਏ। ਸੋ ਕਿਸੇ ਵੀ ਉਮਰ ਵਿੱਚ ਖੁਸ਼ੀ ਮਨਾਉਣਾ ਜਾਂ ਨੱਚਣਾ ਗਲਤ ਨਹੀਂ ਹੁੰਦਾ, ਪਰ ਜੇਕਰ ਹਰ ਇੱਕ ਗੱਲ ਉਮਰ ਦੇ ਹਿਸਾਬ ਨਾਲ ਕੀਤੀ ਜਾਵੇ ਤਾਂ ਉਹ ਠੀਕ ਹੁੰਦੀ ਏ। ਸੋ ਤੁਹਾਡੇ ਇਸ ਬਾਬੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।
ਉਹ ਮੁੰਡਾ ਕਰਦਾ ਕੈਨੇਡਾ ਚ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ ਸਾਲੀਏ। ਮੁੰਡਾ ਕਰਦਾ ਅਮਰੀਕਾ ਚ ਡਰਾਈਵਰੀ।